ਸ਼ਾਇਦ ਮੈਂ ਤੁਹਾਨੂੰ ਦੱਸਿਆ ਕਿ ਨਹੀਂ ਜੰਮੂ ਦੇ ਵਿੱਚ ਮੇਰੀ ਦਾੜ ਦੁਖਣ ਲੱਗ ਪਈ ਸੀ ਬਹੁਤ ਪੁਰਾਣੀ ਗੱਲ ਤੇ ਜੰਮੂ ਗੁਰਦੁਆਰੇ ਦੇ ਥੱਲੇ ਮਾਰਕੀਟ ਹੈ ਉਹਦੇ ਵਿੱਚ ਇੱਕ ਮੌਚੀ ਵੀ ਹੈ ਨਵੀਆਂ ਜੁੱਤੀਆਂ ਬਣਾ ਕੇ ਵੇਚਦਾ ਹੈ ਪਰ ਸਵੇਰੇ ਸਵੇਰੇ 7 ਤੋਂ ਲੈ ਕੇ 9 ਵਜੇ ਤੱਕ ਉਹ ਮਰੀਜ਼ਾਂ ਦਾ ਇਲਾਜ ਵੀ ਕਰਦਾ ਹੈ ਮੰਤਰਾਂ ਦੇ ਰਾਹੀਂ ਉਹਦੇ ਕੋਲ 10-20 ਮਰੀਜ਼ ਸਵੇਰੇ ਸਵੇਰੇ ਆਇ ਰਹੇ ਹੁੰਦੇ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ੁੱਦ ਸੰਬੰਧ ਵਿੱਚ ਮੈਂ ਗਿਆ ਹੋਇਆ ਸੀ ਕਈ ਸਾਲ ਮੈਂ ਜਾਂਦਾ ਰਿਹਾ ਉਸ ਦਿਨ ਕਥਾ ਘੰਟੇ ਦੀ ਥਾਂ ਤੇ ਮੈਂ ਅੱਧਾ ਘੰਟਾ ਕਰਕੇ ਸੰਗਤ ਤੋਂ ਮਾਫੀ ਮੰਗ ਲਈ ਮੈਂ ਕਿਹਾ ਮੇਰੀ ਦਾੜ ਬਹੁਤ ਦੁਖਦੀ ਹੈ ਮੇਰਾ ਧਿਆਨ ਦਾੜ ਦੇ ਜਾਂਦਾ ਉਹ ਮੋਚੀ ਮੇਰੇ ਕੋਲ ਆ ਗਿਆ ਕਮਰੇ ਦੇ ਵਿੱਚ ਕਹਿੰਦਾ ਸੁਣਿਆ ਗੈਨੀ ਜੀ ਤੁਹਾਡੀ ਦਾੜ ਦੁਖਦੀ ਹੈ ਮੈਂ ਕਿਹਾ ਬਹੁਤ ਦੁਖਦੀ ਹੈ ਕਹਿੰਦੇ ਲਗਾ ਪਾਇਆ ਚੁਟਕੀ ਠੀਕ ਕਰ ਰਹੀਏ ਮੈਂ ਠੀਕ ਕਰ ਦੇ ਫਿਰ ਮੈਂ ਕਿ ਡਾਕਟਰ ਕੋਲ ਗਿਆ ਸੀ ਉਹ ਕਹਿੰਦਾ ਸੀ ਕੱਢਣੀ ਪੈਣੀ ਤੇ ਮੈਂ ਉਹਨੂੰ ਕਿਹਾ ਸੀ ਗੁਰਪੁਰਬ ਲੰਗ ਜਾਣ ਦੇ ਮੈਂ ਕਿ ਤਿੰਨ ਦਿਨ ਨੂੰ ਗੁਰਪੁਰਬ ਵੇ ਦੋ ਦੋ ਤਿੰਨ ਤਿੰਨ ਥਾਵਾਂ ਤੇ ਮੈਂ ਹਾਜ਼ਰੀ ਭਰਨੀ ਹੈ ਕਹਿੰਨੇ ਫਿਰ ਬਾਅਦ ਵਿੱਚ ਕਢਵਾ ਲੈਣਾ ਦਵਾਈ ਉਹਨੇ ਦਿੱਤੀ ਮੇਰੀ ਪੀੜ ਦੂਰ ਨਾ ਹੋਵੇ ਕਹਿੰਦੇ ਲਗਾ ਮੈਂ ਚੁਟਕੀ ਹੀ ਕਰ ਦੇਣਾ ਫਿਰ ਕਰ ਦੇ ਕੁਝ ਪੜਦਾ ਰਿਹਾ ਤੇ ਕਿੱਲੇ ਉੱਤੇ ਤਾਂ ਗੱਲ ਲਪੇਟਦਾ ਰਿਹਾ ਮੈਨੂੰ ਕਹਿਣ ਲੱਗਾ ਫੜਾ ਦਰ ਤੇ ਹੁਣ ਹਟ ਗਿਆ ਣਾ ਮੈਂ ਕਹਿੰਨੀ ਪਹਿਲੇ ਨਾਲੋਂ ਵੱਧ ਗਿਆ ਹਟਿਆ ਕੋਈ ਨਹੀਂ ਉਹ ਫਿਰ ਕੁਝ ਪੜਦਾ ਰਿਹਾ ਥੋੜੀ ਦੇਰ ਬਾਅਦ ਮੈਨੂੰ ਕਹਿਣ ਲੱਗਾ ਹੁਣ ਤੇ ਆਰਾਮ ਹੋਵੇਗਾ ਨਾ ਮੈਂ ਕਿਹਾ ਬੇਆਰਾਮੇ ਮੇਰੀ ਵੱਧ ਗਈ ਇਹ ਪਹਿਲੇ ਨਾਲ ਕੋਈ ਆਰਾਮ ਨਹੀਂ ਚੇਦੀ ਜਫਾ ਉਸਨੇ ਫਿਰ ਪੜਿਆ ਔਰ ਟਾਈਮ ਵੀ ਜ਼ਿਆਦਾ ਲਾਇਆ ਕਹਿਣ ਲੱਗੇ ਹੁਣ ਤੇ ਤੁਸੀਂ ਬਿਲਕੁਲ ਠੀਕ ਹੋਵੋਗੇ ਮੈਂ ਕਹਿੰਦੇ ਹੁਣ ਤੇ ਮੈਂ ਬਿਲਕੁਲ ਖਰਾਬ ਹੋ ਗਿਆ ਬਹੁਤ ਪੀੜ ਹੋ ਰਹੀ ਪਤਾ ਉਸਨੇ ਮੈਨੂੰ ਕੀ ਆਖਿਆ ਤੁਸੀਂ ਮੇਰੇ ਤੇ ਸ਼ਰਧਾ ਨਹੀਂ ਕਰ ਰਹੇ ਆਪ ਦੀ ਗਿਆਤਲੀ ਅਰਜ਼ ਕਰਾਂ ਕੋਈ ਮੰਤਰ ਕੰਮ ਨਹੀਂ ਕਰੇਗਾ ਅਗਰ ਸ਼ਰਧਾ ਨਹੀਂ ਹੈ ਕੋਈ ਵੀ ਖਿਰ ਸ਼ਰਧਾ ਨਾਲ ਬਣੇਗੀ ਸਾਰਾ ਦਿਨ ਮੇਰੇ ਹੱਥ ਦੇ ਵਿੱਚ ਭੋਜਨ ਦੀ ਥਾਲੀ ਆਵੇ ਮੇਰੀ ਭੁੱਖ ਨਹੀਂ ਮਿਟੇਗੀ ਜਿੰਨੇ ਚਿਰ ਤੱਕ ਮੈਂ ਰੋਟੀ ਕੰਠ ਤੋਂ ਥੱਲੇ ਨਾ ਕਰਾਂ ਸ਼ਰਧਾ ਨਾਲੇ ਮੰਤਰ ਨਾਲ ਸੰਬੰਧ ਜੁੜਦਾ ਹੈ ਮੈਨੂੰ ਕਹਿਣ ਲੱਗੇ ਤੁਸੀਂ ਮੇਰੇ ਤੇ ਸ਼ਰਧਾ ਕਰੋ ਮੈਂ ਕਿਹਾ ਹੱਦੋਂ ਕਿ ਤੇਰੇ ਮੰਤਰ ਤੇ ਸ਼ਰਧਾ ਮੈਂ ਕਰਾਂ ਤੇ ਸਿਰ ਮੇਰੀ ਦਾੜ ਦੀ ਪੀੜ ਦੂਰ ਹੁੰਦੀ ਹੈ ਪਰ ਮਹਾਰਾਜ ਕਹਿੰਦੇ ਨੇ ਇੱਕ ਦਫਾ ਪ੍ਰਮਾਤਮਾ ਦੇ ਨਾਮ ਦੇ ਉੱਤੇ ਕੋਈ ਸ਼ਰਧਾ ਕਰੇ ਸਾਰੇ ਰੋਗ ਮਿਟ ਜਾਂਦੇ ਨੇ ਸਰਬ ਰੋਗ ਕਾ ਔਖਦ ਨਾਮ ਮੈਂ ਕਿ ਸ਼ਰਧਾ ਇਤਨੀ ਸੌਖੀ ਗੱਲ ਨਹੀਂ ਹੈ ਪੂਰਨ ਵਿਸ਼ਵਾਸ ਜਾਂ ਕੇ ਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨ ਪ੍ਰਗਟ ਆਇਆ ਜਿੱਥੇ ਵਿਸ਼ਵਾਸ ਪੂਰਾ ਬਣ ਜਾਏ ਭਾਵਨਾ ਪੂਰੀ ਹੋ ਜਾਏ ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ ਤੇ ਮੈਨੂੰ ਕਹਿਣ ਦੇਣਾ ਅਜੇ ਤੱਕ ਜਿਸ ਜਿਸ ਦਾ ਬ੍ਰह्म ਗਿਆਨ ਨਹੀਂ ਪ੍ਰਗਟ ਹੋਇਆ ਅਜੇ ਉਸ ਦਾ ਭਰੋਸਾ ਡੋਲਦਾ ਹੈ ਤਾਂ ਹੀ ਤੇ ਅਰਦਾਸ ਹੈ ਡੋਲਨ ਤੇਰਾ ਕੋ ਪ੍ਰਭੂ ਨਾਨਕ ਦੇਇ ਕਰਾਤ 50 ਸਾਲ ਹੋ ਗਏ ਨੇ ਮੈਨੂੰ ਕਥਾ ਕਰਦਿਆਂ ਕਦੀ ਕਦੀ ਭਰੋਸਾ ਡੋਲ ਜਾਂਦਾ ਹੈ ਹਾਲਾਤ ਵਿਸ਼ਵਾਸ ਦਾ ਪੂਰਾ ਵੱਜ ਜਾਣਾ ਬੜੀ ਬਖਸ਼ਿਸ਼ ਹੈ ਜਾਂ ਕੇ ਰੇਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤੇ ਇਸ ਮਨ ਪ੍ਰਗਟ ਹੈ ਤਤ ਕਹਿੰਦੇ ਨੇ ਉਸੇ ਵਕਤ ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ ਕੋਈ ਦਿਨ ਨਹੀਂ ਲੱਗਦੇ ਕੋਈ ਮਹੀਨੇ ਨਹੀਂ ਲੱਗਦੇ ਬਾਬਾ ਫਰੀਦ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਫਰੀਦ ਤਾਕਮ ਗੂੰਜਣੀਆਂ ਮਨੋ ਮਚਿੰਦਰੀਆਂ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਦਸਨ ਬਿਹੂਨ ਮੰ ਬਯੰਗੰ ਮੰਤਰੰ ਗਾਰੜੀ ਨੇ ਵਾਰ ਸ਼ੁਰੂ-ਸ਼ੁਰੂ ਚ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ ਫਿਰ ਆਯੁਰਵੇਦ ਅੱਗੇ ਆ ਗਈ ਵੈਦ ధਨੰਤਰ ਦੇ ਰਾਹੀਂ ਇਹ ਵੀ ਕੋਈ 3.5 3.5 4000 ਸਾਲ ਪਹਿਲੇ ਵੈਦ ਹੋਇਆ ਹੈ ਵੈਦ ధਨੰਤਰ ਸਭ ਮੇ ਜੋਤ ਜੋਤ ਹੈ ਸੋਏ ਜਿਹੜਾ ਆਪਣੀ ਆਤਮਾ ਤੱਕ ਪਹੁੰਚ ਜਾਂਦਾ ਹੈ ਉਹ ਸਾਰਿਆਂ ਤੱਕ ਪਹੁੰਚ ਜਾਂਦਾ ਹੈ ਕਿਉਂ ਸਾਰਿਆਂ ਦੇ ਤਨ ਅਲੱਗ-ਅਲੱਗ ਨੇ ਸਾਰਿਆਂ ਦੇ ਮਨ ਅਲੱਗ-ਅਲੱਗ ਨੇ ਸਾਰਿਆਂ ਦੀ ਆਤਮਾ ਇੱਕੋ ਹੈ ਹਸਤੀ ਕੀਟੀ ਤ੍ਰਿੜ ਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਅਖੰਡ ਰੂਪ ਦੇ ਚ ਇੱਕੋ ਹੀ ਆਤਮਾ ਸਾਰਿਆਂ ਦੇ ਚ ਹੈ ਪਸ਼ੂਆਂ ਦੇ ਚ ਬਨਸਪਤੀ ਦੇ ਚ ਮਨੁੱਖਾਂ ਦੇ ਚ ਜੋ ਆਤਮ ਗਿਆਨੀ ਹੈ ਉਹ ਸਰਬ ਗਿਆਨੀ ਹੈ ਉਹ ਸਾਰਿਆਂ ਦੀ ਜਾਣ ਲੈਂਦਾ ਹੈ ਕਿਉਂ ਜੋ ਦੇ ਅੰਦਰ ਜੋਤ ਹੈ ਉਹੀ ਸਾਰਿਆਂ ਦੇ ਅੰਦਰ ਸਭ મે ਜੋਤ ਜੋਤ ਹੈ ਸੋ ਹੈ ਦੇ ਸਕੇ ਚਾਨਣ ਸਭ ਮੈਂ ਚਾਨਣ ਹੋਏ ਉਹ ਜੋ ਕੇ ਸੈਂਟਿਸਟ ਹੈਰਾਨ ਨੇ 1500 ਜੜੀ ਬੂਟੀਆਂ ਦੇ ਗੁਣ ਤੇ ਸੁਭਾਅ ਵੈਦਨ ਹਨਨਤਰ ਨੇ ਲਿਖੇ ਨੇ ਤੇ ਸੈਂਟਿਸਟ ਹੈਰਾਨ ਨੇ ਕਿਸ ਤਰ੍ਹਾਂ ਲਿਖ ਦਿੱਤੇ ਉਹ ਠੀਕ ਨੇ ਜਿਹੜਾ ਜਿਹੜਾ ਸੁਭਾਅ ਉਸ ਨੇ ਦੱਸਿਆ ਠੀਕ ਉਹਨੂੰ ਅੱਜ ਵੀ ਗਲਤ ਨਹੀਂ ਸਾਬਤ ਕੀਤਾ ਜਾ ਸਕਦਾ ਜੋ ਉਸ ਨੇ 4000 ਸਾਲ ਪਹਿਲੇ ਦੱਸਿਆ ਪੌਣੇ 4000 ਸਾਲ ਬਈ ਇਹ ਬੂਟੀ ਗਰਮ ਮਿਜ਼ਾਰਦੀ ਹੈ ਫਲਾਣੇ ਰੋਗ ਤੇ ਕਮ ਆ ਸਕਦੀ ਹੈ ਇਸ ਬੂਟੀ ਦੀ ਤਾਸੀਰ ਠੰਡੀ ਹੈ ਫਲਾਣੇ ਤੇ ਕਮ ਆ ਸਕਦੀ ਹੈ ਹਰ ਜੜੀ ਬੂਟੀ ਦਾ ਉਸਨੇ ਗਿਆਨ ਲਿਖਿਆ ਹੈ ਵੈਦ ਧਨੰਤਰਸ ਇਹਦੇ ਰਾਹੀਂ ਆਯੁਰਵੇਦ ਦਾ ਜਨਮ ਹੋਇਆ ਲੇਕਿਨ ਇਹ ਇਲਾਜ ਸਲੋ ਸੀ ਸਪੀਡ ਬੜੀ ਸਲੋ ਸੀ ਗਤੀ ਬੜੀ ਚਲਣਾ ਬੜਾ ਸਲੋ ਸੀ ਕਈ ਕਈ ਦਿਨ ਲੱਗ ਜਾਂਦੇ ਸਨ ਪਰ ਰੋਗ ਦੀ ਜੜ ਕੱਟੀ ਜਾਂਦੀ ਸੀ ਇਹ ਬਹੁਤ ਦੇਰ ਲਾਂਦਾ ਸੀ ਇਹ ਇਲਾਜ ਲੋਕਾਂ ਦਾ ਵਿਸ਼ਵਾਸ ਛੱਡਦਾ ਗਿਆ ਫਿਰ ਐਲੋਪੈਥੀ ਦਾ ਜਨਮ ਹੋਇਆ ਮੱਥਾ ਦੁਖਦਾ ਇੱਕ ਗੋਲੀ ਖਾਓ ਹੁਣੇ ਹੀ ਠੀਕ ਸਹਜੇ ਸਹਜੇ ਆਯੁਰਵੇਦ ਤੇ ਵਿਸ਼ਵਾਸ ਘਟਦਾ ਗਿਆ ਐਲੋਪੈਥੀ ਤੇ ਵੱਧ ਗਿਆ ਸਜੇ ਸਜੇ ਐਲੋਪੈਥੀ ਤੇ ਵੀ ਵਿਸ਼ਵਾਸ ਘਟਣ ਲੱਗ ਪਿਆ ਕਿਉਂ ਇਹਦੀ ਇਲਾਜ ਪદ્ધਤੀ ਦੇ ਨਾਲ ਕਰੀਬਨ ਕਰੀਬਨ 90 ਪਰਸੈਂਟ ਤੇ ਸਾਈਡ ਇਫੈਕਟ ਹੋ ਜਾਂਦਾ ਇੱਕ ਰੋਗ ਨੂੰ ਦਵਾਈ ਆ ਦੋ ਜਾ ਪੈਦਾ ਹੋ ਜਾਂਦਾ ਲੋਕਾਂ ਦਾ ਭਰੋਸਾ ਇਥੋਂ ਵੀ ਉਠਿਆ ਫਿਰ ਹੋਮੋਪੈਥੀ ਅੱਗੇ ਆਈ ਅੱਜਕਲ ਨੇਚਰੋਪੈਥੀ ਦਾ ਬੜਾ ਜ਼ੋਰ ਹੈ ਭਾਰਤ ਦੇ ਇਤਿਹਾਸੀ ਦੁਨੀਆ ਤੋ ਮੈਂ ਅਰਜ਼ ਕਰਾਂ ਆਯੁਰਵੇਦ ਮੌਜੂਦ ਹੈ ਮੰਤਰਾਂ ਦੇ ਰਾਹੀਂ ਉਪਚਾਰ ਮੌਜੂਦ ਹੈ ਐਲੋਪੈਥੀ ਮੌਜੂਦ ਹੈ ਹੋਮ्योपैਥੀ ਮੌਜੂਦ ਹੈ ਨੇਚਰਪੈਥੀ ਵੀ ਮੌਜੂਦ ਹੈ ਪਰ ਰੋਗੀ ਵੀ ਮੌਜੂਦ ਨੇ ਹੈਰਾਨਗੀ ਦੀ ਗੱਲ ਹੈ ਨਵੇਂ ਤੋਂ ਨਵਾਂ ਇਲਾਜ ਦਾ ਢੰਗ ਪੈਦਾ ਹੋ ਰਿਹਾ ਹੈ ਨਵੇਂ ਤੇ ਨਵੇਂ ਰੋਗੀ ਜਨਮ ਲੈ ਰਹੇ ਹਨ ਮੈਡੀਕਲ ਸਟੋਰ ਦਵਾਈਆਂ ਨਾਲ ਭਰਦੇ ਜਾ ਰਹੇ ਨੇ ਬੰਦਿਆਂ ਦੇ ਸਰੀਰ ਰੋਗਾਂ ਨਾਲ ਵਰਦੇ ਜਾ ਰਹੇ ਨੇ ਮਹਾਰਾਜ ਕਹਿੰਦੇ ਨੇ ਸਾਰੀਆਂ ਦਵਾਈਆਂ ਦੀ ਤਰਫ ਮੁਨਕ ਜਾਂਦਾ ਇੱਕ ਦਵਾਈ ਦੀ ਤਰਫ ਨੇ ਕਿਉਂ ਉਹ ਦਵਾਈ ਆਪ ਬਣਾਣੀ ਪੈਂਦੀ ਹੈ ਬਾਜ਼ਾਰੋਂ ਨਹੀਂ ਮਿਲਦੀ ਉਹ ਦਵਾਈ ਆਪ ਬਣਾਣੀ ਪੈਂਦੀ ਹੈ ਕੋਈ ਡਾਕਟਰ ਨਹੀਂ ਦਿੰਦਾ ਉਹ ਦਵਾਈ ਕੀ ਹੈ ਉਦਾਰੂ ਕੀ ਹੈ ਸੰਸਾਰ ਰੋਗੀ ਨਾਮ دارੂ ਮਹਿਲ ਲਾਗੇ ਸੱਚ ਬਿਨਾ ਪ੍ਰਭੂ ਦਾ ਨਾਮ ਹੀ ਦਾਰੂ ਹੈ ਔਰ ਇਹ ਐਸਾ ਦਾਰੂ ਹੈ ਸਰਬ ਰੋਗ ਕਾ ਔਖਦਨਾ ਸਾਰੇ ਰੋਗਾਂ ਦੀਆਂ ਜੜਾਂ ਪੁੱਟ ਦਿੰਦਾ